ਤਰਨਤਾਰਨ ਦੇ ਵਿੱਚ ਜਿਹੜੀ ਹੈ ਨਰੋਲ ਐਸਸੀ ਭਾਈਚਾਰੇ ਦੀ ਜਿਹੜੀ ਹੈ ਮੀਟਿੰਗ ਜਿਹੜੀ ਹੋ ਰਹੀ ਹੈ।
ਸ਼ਬਦ ਨਿਕਲੇ ਉਹਨਾਂ ਦੇ ਮੂੰਹ ਦੇ ਵਿੱਚੋਂ ਇਤਰਾਜ਼ਯੋਗ ਹੈ, ਉਹ ਉਹ ਸ਼ਬਦ ਠੀਕ ਨਹੀਂ ਹਨ।
ਇੱਕ ਨਸਲੀ ਵਿਵਾਦ ਜਿਹੜਾ ਪੈਦਾ ਹੋ ਰਿਹਾ ਉਸ ਚੀਜ਼ ਨਾਲ, ਕਿਵੇਂ ਦੇਖਦੇ ਹੋ ਉਹਨਾਂ ਦੇ ਬਿਆਨ ਨੂੰ? ਕਿਉਂਕਿ ਪਾਰਟੀ ਨੇ ਮਾਨ ਸਨਮਾਨ ਦਿੱਤਾ ਹੈ, ਪਰ ਰਾਜਾ ਵੜਿੰਗ ਜੀ ਨੇ ਤਾਂ ਸਾਰਾ ਮਾਨ ਸਨਮਾਨ ਹੀ ਰੋਲ ਦਿੱਤਾ ਉਹਨਾਂ ਦਾ, ਕਿਵੇਂ ਦੇਖਦੇ ਹੋ? ਬੂਟਾ ਸਿੰਘ ਜੀ ਦੇ ਪੁੱਤਰ ਸਰਦਾਰ ਸਰਬਜੀਤ ਸਿੰਘ ਵੱਲੋਂ ਜਿਹੜੀ ਐਫ ਆਈ ਆਰ ਦਰਜ ਵੀ ਕਰਵਾਈ ਗਈ ਹੈ ਅੱਜ ਰਾਜਾ ਵੜਿੰਗ ਜੀ ਦੇ ਉੱਪਰ, ਐਸ ਸੀ ਐਸ ਟੀ ਦਾ ਪਰਚਾ ਵੀ ਦਰਜ ਹੋਇਆ ਹੈ। ਕਿਵੇਂ ਦੇਖਦੇ ਹੋ, ਹੁਣ ਪਾਰਟੀ ਸਟੈਂਡ ਕਰੇਗੀ ਉਹਨਾਂ ਦੇ ਨਾਲ ਰਾਜਾ ਵੜਿੰਗ ਜੀ ਦਾ?
ਪਰ ਉਹਨਾਂ ਨਾਲ ਗੱਲ ਹੋਣ ਤੋਂ ਬਾਅਦ ਮੈਨੂੰ ਇਹ ਗੱਲ ਦਾ ਮਹਿਸੂਸ ਹੋਇਆ ਵੀ ਉਹ ਆਪਣੇ ਕਹੀ ਗਈ ਗੱਲ ਦੇ ਉੱਪਰ ਉਹਨਾਂ ਨੂੰ ਬੜਾ ਦਿਲ ਤੋਂ ਅਫਸੋਸ ਸੀਗਾ ਕਿ ਮੇਰੇ ਕੋਲੋਂ ਐਡਾ ਵੱਡਾ ਜਿਹੜਾ ਸ਼ਬਦ ਜਿਹੜੇ ਹੈ ਉਹ ਗਲਤ ਨਿਕਲ ਗਿਆ ਔਰ ਉਸ ਭਾਵਨਾਵਾਂ ਨੇ ਲੋਕਾਂ ਨੂੰ ਠੇਸ ਪਹੁੰਚਾਈ ਹੈ। ਤੇ ਸੁਖਵਿੰਦਰ ਸਿੰਘ ਡੈਨੀ ਚਟਾਨ ਦੀ ਤਰ੍ਹਾਂ ਚਟਾਨ ਦੀ ਤਰ੍ਹਾਂ ਆਪਣੇ ਸਮਾਜ, ਆਪਣੇ ਲੋਕਾਂ ਦੇ ਨਾਲ ਖੜਾ ਹੁੰਦਾ। ਤੇ ਜਦੋਂ ਕੋਈ ਪਾਰਟੀ, ਆਪੋਜੀਸ਼ਨ ਪਾਰਟੀ, ਕੋਈ ਵਿਰੋਧੀ ਮੇਰੀ ਪਾਰਟੀ ਵੱਲ ਉਂਗਲ ਖੜੇ ਕਰਨਗੇ ਤੇ ਫਿਰ ਮੇਰਾ ਧਰਮ ਹੈ ਚਟਾਨ ਦੀ ਤਰ੍ਹਾਂ ਉਹਨਾਂ ਦੇ ਸਾਹਮਣੇ ਖੜੇ ਹੋਣਾ।
ਜਿਸ ਦੀ ਅਗਵਾਈ ਜਿਹੜੇ ਨੇ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਵੱਲੋਂ ਕੀਤੀ ਜਾ ਰਹੀ ਹੈ। ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦਾ ਮੈਂ ਕਿ ਵੱਡੀ ਤਾਦਾਦ ਦੇ ਵਿੱਚ ਇੱਥੇ ਜਿਹੜੇ ਨੇ ਦਲਿਤ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਤਾਂ ਉੱਥੇ ਹੀ ਦੂਜੇ ਪਾਸੇ ਜਿਹੜਾ ਹੈ ਰਾਜਾ ਵੜਿੰਗ ਵੱਲੋਂ ਜਿਹੜਾ ਇੱਕ ਬਿਆਨ ਦਿੱਤਾ ਜਾਂਦਾ ਹੈ, ਜਿਸ ਨੂੰ ਲੈ ਕੇ ਦਲਿਤ ਭਾਈਚਾਰੇ ਵਿੱਚ ਵੀ ਰੋਸ ਪਾਇਆ ਜਾ ਰਿਹਾ ਹੈ ਤੇ ਰਾਜਨੀਤੀ ਦੇ ਵਿੱਚ ਵੀ ਹਲਚਲ ਮਚੀ ਹੋਈ ਹੈ। ਤਾਂ ਗੱਲਬਾਤ ਕਰਾਂਗੇ, ਡੈਨੀ ਬੰਡਾਲਾ ਜੀ ਸਾਡੇ ਨਾਲ ਨੇ। ਬੰਡਾਲਾ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you, ਬਹੁਤ ਧੰਨਵਾਦ।
ਅੱਜ ਮੀਟਿੰਗ ਦਾ ਰੂਪ ਜਿਹੜਾ ਰੈਲੀ ਨੇ ਲੈ ਲਿਆ ਹੋਇਆ, ਕਿਵੇਂ ਦੇਖਦੇ ਹੋ?
ਬਿਲਕੁਲ, ਖਾਲਸਾ ਚੜ੍ਹਦੀ ਕਲਾ ਦੇ ਵਿੱਚ ਹੈ ਜੀ। ਬੜੀ ਕਾਂਗਰਸ ਦੇ ਪ੍ਰਤੀ ਇੱਕ ਚੰਗਾ ਜੋਸ਼, ਇੱਕ ਸਤਿਕਾਰ, ਪਿਆਰ, ਹੁਲਾਰਾ ਸੰਗਤ ਦਾ ਜਿਹੜਾ ਉਹ ਸਾਫ਼ ਝਲਕਦਾ ਦੇ ਰਿਹਾ ਦੇਖ ਰਿਹਾ ਔਰ ਸਾਨੂੰ ਆਸ ਹੀ ਨਹੀਂ, ਪੂਰਨ ਵਿਸ਼ਵਾਸ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਜਿਹੜੀ ਉਹ ਸਰਕਾਰ ਬਣਾਏਗੀ।
ਜੀ ਡੈਨੀ ਸਾਹਿਬ, ਇਹ ਦਲਿਤ ਭਾਈਚਾਰੇ ਨਾਲ ਸੰਬੰਧਿਤ ਮੀਟਿੰਗ ਹੋ ਰਹੀ ਹੈ, ਨਰੋਲ ਮੀਟਿੰਗ ਹੈ ਦਲਿਤ ਭਾਈਚਾਰੇ ਦੀ।
ਬਿਲਕੁਲ ਬਿਲਕੁਲ, ਅੱਜ ਜਿਹੜੇ ਆ ਸਾਡਾ ਦਲਿਤ ਭਾਈਚਾਰਾ ਜਿਹੜਾ ਆ ਉਹ ਵੀ ਚੜ੍ਹਦੀ ਕਲਾ ਦੇ ਵਿੱਚ ਹੈ ਔਰ ਸਾਰੇ ਜਿਹੜੇ ਸਾਡੇ ਲੋਕ ਨੇ ਉਹ ਜਾਗਰਿਤ ਨੇ ਔਰ ਅੱਛੇ ਤਰੀਕੇ ਦੇ ਨਾਲ ਜਿਹੜਾ ਕਾਂਗਰਸ ਪਾਰਟੀ ਦੇ ਨਾਲ ਚਟਾਨ ਵਾਂਗ ਖੜੇ ਨੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਲੰਬਾ ਜਿਹੜਾ ਵੱਡਾ ਉਹ ਆਪਣਾ ਅਸੀਂ ਇੱਥੇ ਮੂਵਮੈਂਟ ਖੜੀ ਕਰਕੇ ਔਰ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਜਾ ਰਹੇ ਹਾਂ।
ਜੀ, ਜਿਮਨੀ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦਾ ਪ੍ਰਚਾਰ ਚੱਲ ਰਿਹਾ ਹੈ? ਕਿਉਂਕਿ ਜਿਮਨੀ ਚੋਣਾਂ ਨੇ, ਕਿਵੇਂ ਦੇਖਦੇ ਹੋ ਇੱਥੇ?
ਜਿਮਨੀ ਚੋਣਾਂ ਦੇ ਵਿੱਚ ਜਿਹੜੇ ਸਰਕਾਰ ਦੀ ਜਿਹੜੀ ਹੈ ਕਾਰਗੁਜ਼ਾਰੀ ਹੈ ਉਹ ਨਖਿੱਧ ਸਾਬਤ ਹੋਈ ਹੈ। ਪਿਛਲੇ ਚਾਰ ਸਾਲ ਦਾ ਜਿਹੜਾ ਇਹਨਾਂ ਦਾ ਰਾਜ ਭਾਗ ਕਾਰਜਕਾਲ ਹੈ ਉਹ ਲੋਕਾਂ ਦੇ ਮਨ ਦੇ ਵਿੱਚ ਇੱਕ ਸਰਕਾਰ ਦੇ ਪ੍ਰਤੀ ਨਿਰਾਸ਼ਾ ਬਹੁਤ ਵੱਡੇ ਪੱਧਰ ਤੇ ਉੱਭਰ ਕੇ ਸਾਹਮਣੇ ਨਜ਼ਰ ਆਈ ਹੈ ਔਰ ਇਹਨਾਂ ਗੱਲਾਂ ਨੂੰ ਲੈ ਕੇ ਲੋਕ ਜਿਹੜਾ ਹੈ ਇਸ ਜਿਮਨੀ ਚੋਣ ਦੇ ਵਿੱਚ ਔਰ ਵਿਸ਼ੇਸ਼ ਤੌਰ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਹੈ ਉਹ ਸਰਕਾਰ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੀਸ਼ਾ ਜ਼ਰੂਰ ਦਿਖਾਉਣਗੇ। ਅੱਜ ਚਾਹੇ ਉਹ ਲਾਅ ਐਂਡ ਆਰਡਰ ਹੈ, ਚਾਹੇ ਉਹ ਕੋਈ ਹੋਰ ਸਥਿਤੀ ਹੈ, ਅੱਜ ਚਾਹੇ ਉਹਨਾਂ ਦਾ ਅੰਕੜਾ ਦੂਸਰਾ ਕਰਜ਼ਾ ਹੈ, ਉਹਨਾਂ ਨੂੰ ਲੈ ਕੇ ਵੀ ਲੋਕ ਅੱਜ ਭਲੀ ਭਾਂਤ ਜਾਣ ਚੁੱਕੇ ਨੇ ਵੀ ਸਰਕਾਰ ਨੇ ਜਿਹੜੀਆਂ ਮੋਮੋ ਠੱਗਣੀਆਂ ਚਾਲਾਂ, ਝੂਠੇ ਵਾਅਦੇ ਕੀਤੇ ਸੀ, ਲਾਰੇ ਲਾਏ ਸਨ, ਅੱਜ ਉਹ ਮੋਮੋ ਠੱਗਣੀਆਂ ਚਾਲਾਂ ਤੋਂ ਲੋਕ ਜਿਹੜੇ ਆ ਉਹ ਤੰਗ ਪਰੇਸ਼ਾਨ ਨਜ਼ਰ ਆ ਰਹੇ ਨੇ ਤੇ ਸਰਕਾਰ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਉਹ ਸ਼ੀਸ਼ਾ ਜ਼ਰੂਰ ਦਿਖਾਉਣਗੇ।
ਡੈਨੀ ਜੀ, ਇੱਥੇ ਜਿਹੜੀ ਹੈ ਪੰਥਕ ਵੋਟ ਆਂਦੇ ਜ਼ਿਆਦੀ ਹੈ, ਤਰਨ ਤਾਰਨ ਦੇ ਵਿੱਚ ਜਿਹੜੀ ਇਹਨੇ ਬਹੁਤ ਜ਼ਿਆਦਾ ਪੰਥਕ ਵੋਟ ਹੈ, ਕਿਵੇਂ ਦੇਖਦੇ ਹੋ ਇੱਥੇ ਆਪਣੀ ਜਿੱਤ ਨੂੰ ਕਿੰਨਾ ਮੰਨਦੇ ਹੋ ਸਹੀ ਤੁਸੀਂ?
ਦੇਖੋ, ਬਿਲਕੁਲ ਸਹੀ ਗੱਲ ਹੈ ਜਿਹੜੀ ਤੁਸੀਂ ਕਹਿ ਰਹੇ ਹੋ, ਇਹ ਪੰਜਵੀਂ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਪਰ ਪੰਜਾਬ ਦੀ ਧਰਤੀ ਜਿਹੜੀ ਹੈ ਉਹ ਸਾਂਝੀਵਾਲਤਾ ਦਾ ਸੰਦੇਸ਼ ਦਿੰਦੀ ਹੈ। ਆਪਸੀ ਭਾਈਚਾਰਕ ਸਾਂਝ ਤੇ ਮੁਹੱਬਤ ਦਾ ਪੈਗਾਮ ਇੱਥੋਂ ਪੂਰੀ ਕਾਇਨਾਤ ਦੇ ਵਿੱਚ ਜਾਂਦਾ ਹੈ ਔਰ ਇਹੋ ਹੀ ਕਾਰਨ ਸੀਗਾ ਵੀ ਆਪਸੀ ਭਾਈਚਾਰਕ ਸਾਂਝ ਜਿਹੜੀ ਸੀਗੀ ਉਸ ਤੇ ਇੱਥੋਂ ਦੇ ਸਾਡੇ ਤਰਨਤਾਰਨ ਦੀ ਸੰਗਤ ਨੇ ਵੀ ਪਹਿਰਾ ਦਿੰਦਿਆਂ ਸ਼੍ਰੀ ਧਰਮਵੀਰ ਜੀ ਅਗਨੀਹੋਤਰੀ ਸਾਹਿਬ, ਉਹ ਆਪਣੇ ਇੱਕ ਹਿੰਦੂ ਭਾਈਚਾਰੇ ਨਾਲ ਸੰਬੰਧ ਰੱਖਣ ਦੇ ਬਾਵਜੂਦ ਉਹਨਾਂ ਨੂੰ ਪਿਛਲੀ ਵਾਰ ਕਾਂਗਰਸ ਪਾਰਟੀ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਚੋਣ ਮੈਦਾਨ 'ਚ ਉਤਾਰਿਆ ਸੀਗਾ ਔਰ ਇੱਥੋਂ ਹੀ ਪੰਥਕ ਹਲਕੇ ਦੇ ਵਿੱਚੋਂ, ਇਲਾਕੇ ਦੇ ਵਿੱਚੋਂ ਸੰਗਤ ਨੇ ਜਿਹੜੀ ਹੈ ਉਹਨਾਂ ਦੀ ਝੋਲੀ ਵੋਟਾਂ ਨਾਲ, ਪਿਆਰ ਨਾਲ, ਸਤਿਕਾਰ ਨਾਲ ਲੱਦ ਕੇ ਉਹਨਾਂ ਨੂੰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਭੇਜਿਆ ਸੀਗਾ ਔਰ ਸ਼੍ਰੀ ਧਰਮਵੀਰ ਅਗਨੀਹੋਤਰੀ ਜੀ ਨੇ ਇਸ ਹਲਕੇ ਨੂੰ ਨੁਮਾਇੰਦਗੀ ਕੀਤੀ ਸੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ।
ਹੁਣ ਮੈਂ ਬੇਨਤੀ ਕਰਦਾ, ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸਾਡੇ ਤਰਨਪ੍ਰੀਤ ਸਿੰਘ ਸਾਬੀ ਜੀ, ਜੋ ਜ਼ਿਲ੍ਹਾ ਪ੍ਰਧਾਨ ਆ ਕਾਂਗਰਸ ਦਲ ਦੇ, ਕਾਂਗਰਸ ਪਾਰਟੀ ਦੇ, ਉਹ ਆਏ ਹੋਏ ਆ। ਮੈਂ ਉਹਨਾਂ ਨੂੰ ਬੇਨਤੀ ਕਰਦਾ।
ਤੁਹਾਨੂੰ ਇਹ ਪਾਰਟੀ ਨੇ ਬਹੁਤ ਮਾਨ ਸਨਮਾਨ ਦਿੱਤਾ ਹੈ, ਤੁਸੀਂ ਵੀ ਐਮਐਲਏ ਦੇ ਜਿੱਤੇ ਹੋ, ਤੁਹਾਡੇ ਪਿਤਾ ਜੀ ਵੀ ਜਿਹੜੇ ਨੇ ਮੰਤਰੀ ਸਾਹਿਬਾਨ ਰਹੇ ਨੇ ਇਸ ਪਾਰਟੀ ਦੇ ਵਿੱਚ, ਕਿਵੇਂ ਦੇਖਦੇ ਹੋ ਕਿੰਨਾ ਕੁ ਮਾਨ ਸਨਮਾਨ ਦਿੱਤਾ ਹੁਣ ਤੱਕ?
ਨਹੀਂ, ਕਾਂਗਰਸ ਪਾਰਟੀ ਨੇ ਹਰ ਵਰਗ ਨੂੰ ਸਨਮਾਨ ਦਿੱਤਾ ਹੈ। ਕਾਂਗਰਸ ਪਾਰਟੀ ਦਾ ਇੱਕ ਸੈਕੂਲਰ ਚਿਹਰਾ ਹੈ। ਹਰ ਧਰਮ ਦੀ, ਹਰ ਵਰਗ ਦੀ, ਹਰ ਜਾਤ ਦੀ, ਹਰ ਭਾਈਚਾਰੇ ਦੀ ਕਾਂਗਰਸ ਪਾਰਟੀ ਜਿਹੜੀ ਹੈ ਉਹ ਗੱਲ ਕਰਦੀ ਹੈ। ਸਾਡੇ ਸਤਿਕਾਰਯੋਗ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਦੀ ਸੋਚ ਹੈ ਕਿ ਹਰ ਵਰਗ ਜਿਹੜਾ ਹੈ ਉਹ ਤਰੱਕੀ ਕਰੇ ਔਰ ਹਰ ਵਰਗ ਜਿਹੜਾ ਹੈ ਇਸ ਸਮਾਜ ਦੇ ਵਿੱਚ ਅੱਗੇ ਜਾਵੇ। ਉਹਨਾਂ ਦੀ ਸੋਚ ਇਹ ਹੈ ਵੀ ਜਿਹੜਾ ਲਾਈਨ ਦੇ ਵਿੱਚ ਸਭ ਤੋਂ ਅਖੀਰਲੀ ਕਤਾਰ 'ਚ ਲੱਗਾ ਵਿਅਕਤੀ ਹੈ, ਉਹਨੂੰ ਵੀ ਅੱਗੇ ਜਿਹੜੀ ਹੈ ਬਾਂਹ ਫੜ ਕੇ ਉਹਦੀ ਲੈ ਕੇ ਆਉਣ ਦਾ ਮੌਕਾ ਮਿਲਣਾ ਚਾਹੀਦਾ। ਇਸੇ ਕਰਕੇ ਉਹ ਵਾਰ-ਵਾਰ ਕਹਿੰਦੇ ਨੇ ਕਿ ਜਿਹਦੀ ਜਿੰਨੀ ਸੰਖਿਆ ਭਾਰੀ, ਓਨੀ ਉਹਦੀ ਹਿੱਸੇਦਾਰੀ। ਔਰ ਸਾਨੂੰ ਆਸ ਹੀ ਨਹੀਂ, ਪੂਰਨ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਦਲਿਤ ਭਾਈਚਾਰੇ ਨੂੰ ਵੀ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਰਾਹੁਲ ਗਾਂਧੀ ਜੀ ਉਹਨਾਂ ਦੀ ਸੋਚ ਹੈ, ਉੱਥੇ ਜਿੱਥੇ ਵੱਖ-ਵੱਖ ਵਰਗਾਂ ਨੂੰ, ਦੂਜਿਆਂ ਧਰਮਾਂ ਨੂੰ ਉਹਨਾਂ ਨੂੰ ਸਤਿਕਾਰ ਮਿਲੇਗਾ, ਇਸ ਵਰਗ ਨੂੰ ਵੀ ਪਿਆਰ ਸਤਿਕਾਰ ਕਾਂਗਰਸ ਪਾਰਟੀ 'ਚ ਹਮੇਸ਼ਾ ਕਾਂਗਰਸ ਨੇ ਦਿੱਤਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਦੇਣਗੇ।
ਡੈਨੀ ਜੀ, ਤੁਹਾਡੀ ਪਾਰਟੀ ਪ੍ਰਧਾਨ ਦਾ ਬਿਆਨ ਆਉਂਦਾ ਹੈ ਜਿਹੜਾ ਦਲਿਤ ਵਿਰੋਧੀ ਨਜ਼ਰ ਆ ਰਿਹਾ ਹੈ, ਤਾਂ ਕਿਵੇਂ ਦੇਖਦੇ ਹੋ? ਬਿਆਨ ਵੀ ਤੁਸੀਂ ਸੁਣਿਆ ਹੋਵੇਗਾ, ਉਸ ਤੋਂ ਬਾਅਦ ਵਿਰੋਧ ਵੀ ਤੁਸੀਂ ਸੁਣ ਲਿਆ ਹੋਵੇਗਾ, ਤਾਂ ਰਾਜਾ ਵੜਿੰਗ ਜੀ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਗੱਲ ਇਹ ਹੈ ਕਿ ਬਿਆਨ ਆਇਆ, ਮੈਂ ਸਾਰੀ ਗੱਲ ਉੱਤੇ ਇਹ ਸਮਝੂੰਗਾ ਵੀ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਨੇ, ਉਹ ਫੀਲਿੰਗਸ ਜਿਹੜੀਆਂ ਨੇ ਉਹ ਹਰਟ ਹੋਈਆਂ ਨੇ, ਤੇ ਜਦੋਂ ਭਾਵਨਾਵਾਂ ਹਰਟ ਹੁੰਦੀਆਂ ਨੇ, ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ, ਤੇ ਫਿਰ ਕਿਤੇ ਨਾ ਕਿਤੇ ਉਹ ਮੰਦਭਾਗੀਆਂ ਹੁੰਦੀਆਂ ਨੇ। ਜੇ ਅਜਿਹਾ ਬਿਆਨ ਆਇਆ ਜਿਹਨੇ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਤੇ ਇਹਨੂੰ ਮੰਦਭਾਗਾ ਹੀ ਕਿਹਾ ਜਾ ਸਕਦਾ ਹੈ। ਪਰ ਮੇਰੀ ਗੱਲ ਪ੍ਰਧਾਨ ਜੀ ਦੇ ਨਾਲ ਹੋਈ ਹੈ ਇਸ ਵਿਸ਼ੇ ਦੇ ਉੱਪਰ, ਰਾਜਾ ਵੜਿੰਗ ਨਾਲ, ਔਰ ਉਹਨਾਂ ਨੇ ਮੈਨੂੰ ਕਿਹਾ ਇਸ ਗੱਲ ਦੇ ਉੱਪਰ ਕਿ ਮੇਰੀ ਡੈਨੀ ਜੀ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਮਨਸ਼ਾ ਨਹੀਂ ਸੀਗੀ, ਬਟ ਉਹ ਗੱਲ ਜਿਹੜੇ ਸ਼ਬਦ ਨਿਕਲੇ ਉਹਨਾਂ ਦੇ ਮੂੰਹ ਦੇ ਵਿੱਚੋਂ ਉਹ ਇਤਰਾਜ਼ਯੋਗ ਹੈ, ਉਹ ਉਹ ਸ਼ਬਦ ਠੀਕ ਨਹੀਂ ਹਨ।
ਕਿਉਂਕਿ ਮੈਂ ਸਮਝਦਾ ਕਿ ਜਿਹੜਾ ਯੋਗ ਯੁੱਗ ਅੱਜ ਚੱਲਦਾ ਪਿਆ, ਉਹ ਯੁੱਗ ਅੱਜ ਇਹ ਚੱਲਦਾ ਪਿਆ ਕਿ ਹਰ ਇੱਕ ਦਾ ਇੱਜ਼ਤ, ਮਾਨ, ਸਨਮਾਨ ਜਿਹੜਾ ਹੈ ਉਹ ਕਰਨਾ ਜਿਹੜਾ ਹੈ ਉਹ ਬਣਦਾ ਹੈ। ਪਰ ਜਿਹੜੀਆਂ ਸ਼ਬਦਾਂ ਦੇ ਵਿੱਚੋਂ ਕਿਸੇ ਵੇਲੇ ਨਿਕਲ ਜਾਂਦੀਆਂ ਨੇ, ਉਹ ਮੁੜ ਕੇ ਫਿਰ ਭਾਵਨਾਵਾਂ ਨੂੰ ਆਹਤ ਕਰਦੀਆਂ ਨੇ। ਪਰ ਉਹਨਾਂ ਨਾਲ ਗੱਲ ਹੋਣ ਤੋਂ ਬਾਅਦ ਮੈਨੂੰ ਇਹ ਗੱਲ ਦਾ ਮਹਿਸੂਸ ਹੋਇਆ ਵੀ ਉਹ ਆਪਣੇ ਕਹੀ ਗਈ ਗੱਲ ਦੇ ਉੱਪਰ ਉਹਨਾਂ ਨੂੰ ਬੜਾ ਦਿਲ ਤੋਂ ਅਫਸੋਸ ਸੀਗਾ ਕਿ ਮੇਰੇ ਕੋਲੋਂ ਐਡਾ ਵੱਡਾ ਜਿਹੜਾ ਸ਼ਬਦ ਜਿਹੜੇ ਹੈ ਉਹ ਗਲਤ ਨਿਕਲ ਗਿਆ ਔਰ ਉਸ ਭਾਵਨਾਵਾਂ ਨੇ ਲੋਕਾਂ ਨੂੰ ਠੇਸ ਪਹੁੰਚਾਈ ਹੈ ਔਰ ਕਿਤੇ ਨਾ ਕਿਤੇ ਲੋਕਾਂ ਦੀ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਅੱਜ ਲੋੜ ਵੀ ਹੈ ਕਿ ਉਹਨਾਂ ਨੂੰ ਭਾਵਨਾਵਾਂ ਨੂੰ ਜਿਹੜਾ ਹੈ ਉਹ ਸ਼ਾਂਤ ਕੀਤਾ ਜਾਵੇ, ਕਿਉਂਕਿ ਸਮਾਜ ਦੇ ਅੰਦਰ ਬਣਦਾ ਮਾਨ, ਸਤਿਕਾਰ, ਇੱਜ਼ਤ ਸਭ ਭਾਈਚਾਰਿਆਂ ਨੂੰ ਮਿਲਣੀ ਚਾਹੀਦੀ ਹੈ ਔਰ ਕਾਂਗਰਸ ਪਾਰਟੀ ਨੇ ਹਮੇਸ਼ਾ ਦਿੱਤੀ ਵੀ ਹੈ। ਰਾਜਾ ਵੜਿੰਗ ਜੀ ਦੇ ਮੂੰਹ ਦੇ ਵਿੱਚੋਂ ਸ਼ਬਦ ਨਿਕਲ ਗਏ, ਉਹ ਇੱਕ ਵੱਖਰੀ ਗੱਲ ਹੈ, ਪਰ ਕਾਂਗਰਸ ਪਾਰਟੀ ਦੀ ਕਿਸੇ ਗੱਲ ਉੱਪਰ ਅਗਰ ਸ਼ੱਕ ਕਰੀਏ ਵੀ ਕਾਂਗਰਸ ਪਾਰਟੀ ਨੇ ਇਸ ਭਾਈਚਾਰੇ ਨੂੰ ਪਿੱਛੇ ਰੱਖਣ ਦੀ ਕੋਸ਼ਿਸ਼ ਕੀਤੀ ਹੈ ਜਾਂ ਕਿਸੇ ਮਾਨ ਸਤਿਕਾਰ ਦੇ ਵਿੱਚ ਕਮੀ ਰੱਖੀ ਹੈ, ਤਾਂ ਫਿਰ ਤਾਂ ਅਸੀਂ ਪਾਰਟੀ ਨੂੰ ਗੁਨਾਹਗਾਰ ਕਹਿ ਸਕਦੇ ਹਾਂ। ਅੱਜ ਇਹ ਇਸ ਬਿਆਨ ਦੀ ਆੜ ਦੇ ਵਿੱਚ ਜਿਹੜਾ ਹੈ ਉਹ ਰਾਜਨੀਤੀ ਕਰ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਰਾਜਨੀਤੀ ਕਰ ਰਹੀ ਹੈ ਬੀਜੇਪੀ ਔਰ ਰਾਜਨੀਤੀ ਕਰ ਰਹੀ ਹੈ ਅਕਾਲੀ ਦਲ। ਔਰ ਮੇਰਾ ਇਹ ਮੰਨਣਾ ਹੈ ਕਿ ਅਗਰ ਸਰਦਾਰ ਬੂਟਾ ਸਿੰਘ ਦੀ ਗੱਲ ਵੀ ਹੋਈ ਤਾਂ ਸਾਡੇ ਅਸਲ ਦਲਿਤਾਂ ਦੇ ਹੀਰੋ ਸਰਦਾਰ ਬੂਟਾ ਸਿੰਘ ਜੀ ਸਨ। ਬਹੁਤ ਵੱਡੀ ਮਹਾਨ ਸ਼ਖਸੀਅਤ ਸੀ। ਕਾਂਗਰਸ ਪਾਰਟੀ ਨੇ ਉਹਨਾਂ ਨੂੰ ਲੰਬਾ ਸਮਾਂ ਉਹਨਾਂ ਦਾ ਜੀਵਨ ਜਿਹੜਾ ਸੀਗਾ ਉਹਨਾਂ ਨੂੰ ਆਪਣੇ ਸਿਰ ਦਾ ਤਾਜ ਬਣਾ ਕੇ ਰੱਖਿਆ ਸੀਗਾ। ਮੈਨੂੰ ਅਜੇ ਤੱਕ ਯਾਦ ਹੈ, ਇੱਕੋ ਪੋਸਟ ਸੀ ਸੈਕਟਰੀ ਜਨਰਲ ਦੀ। ਉਸ ਵੇਲੇ ਸਰਦਾਰ ਬੂਟਾ ਸਿੰਘ ਨੂੰ ਕਾਂਗਰਸ ਪਾਰਟੀ ਨੇ ਸੈਕਟਰੀ ਜਨਰਲ ਬਣਾਇਆ ਸੀ ਤੇ ਕਾਂਗਰਸ ਪਾਰਟੀ ਦੀ ਦੇਣ ਸੀ। ਦੇਸ਼ ਦਾ ਗ੍ਰਹਿ ਮੰਤਰੀ, number two position after prime minister, number two position ਆ ਜਾਂਦੀ ਹੈ ਦੇਸ਼ ਦੇ ਗ੍ਰਹਿ ਮੰਤਰੀ ਦੀ, ਔਰ ਨੰਬਰ ਟੂ ਪੋਜੀਸ਼ਨ ਜਿਹੜੀ ਦੋ ਨੰਬਰ ਪੋਜੀਸ਼ਨ ਸੀਗੀ ਉਹ ਸਰਦਾਰ ਬੂਟਾ ਸਿੰਘ। ਸਰਦਾਰ ਬੂਟਾ ਸਿੰਘ ਇੱਕ ਮਜਬੀ ਸਿੱਖ ਤੇ ਵਾਲਮੀਕੀ ਕੌਮ ਦੇ ਵਿੱਚੋਂ ਆਉਂਦੇ ਸਨ, ਦਲਿਤਾਂ ਦੇ ਮਸੀਹਾ ਸਨ ਉਹ। ਉਸ ਭਾਈਚਾਰੇ ਨੂੰ ਸਨਮਾਨ ਉਸ ਵੇਲੇ ਕਾਂਗਰਸ ਪਾਰਟੀ ਨੇ ਦਿੱਤਾ ਔਰ ਸਰਦਾਰ ਬੂਟਾ ਸਿੰਘ ਜੀ ਨੇ ਆਪਣੀ ਕਾਬਲੀਅਤ ਦੇ ਜੌਹਰ ਦਿਖਾਉਂਦੇ ਹੋਏ, ਆਪਣੀ ਕਾਬਲੀਅਤ ਨੂੰ ਸਾਬਿਤ ਕਰਦੇ ਹੋਏ ਦਿਖਾਇਆ ਸਮਾਜ ਦੇ ਵਿੱਚ, ਉਹਨਾਂ ਨੇ ਆਪਣੇ ਨਾਮ ਦਾ ਲੋਹਾ ਬਣਾਇਆ, ਉੱਥੇ ਭਾਰਤ ਦਾ ਨਾਮ ਉੱਚਾ ਕੀਤਾ, ਕਾਂਗਰਸ ਪਾਰਟੀ ਦਾ ਨਾਮ ਉੱਚਾ ਕੀਤਾ, ਆਪਣੇ ਸਮਾਜ ਦਾ, ਆਵਾਮ ਦਾ, ਲੋਕਾਂ ਦਾ ਨਾਮ ਉੱਚਾ ਕੀਤਾ। ਔਰ ਲੋਕ ਅੱਜ ਇਸੇ ਕਰਕੇ ਸਰਦਾਰ ਬੂਟਾ ਸਿੰਘ ਜੀ ਨੂੰ ਬੜੇ ਪਿਆਰ ਔਰ ਸਤਿਕਾਰ ਦੇ ਨਾਲ ਉਹਨਾਂ ਦੇ ਕੀਤੇ ਗਏ ਕੰਮਾਂ ਨੂੰ ਜਿਹੜਾ ਹੈ ਉਹ ਯਾਦ ਕਰਦੇ ਆ ਔਰ ਉਹ ਸਾਡੇ ਅਸਲ ਦਲਿਤਾਂ ਦੇ ਹੀਰੋ ਸਰਦਾਰ ਬੂਟਾ ਜੀ ਬੂਟਾ ਸਿੰਘ ਜੀ ਸਨ।
ਪਰ ਰਾਜਾ ਵੜਿੰਗ ਜੀ ਦਾ ਜਿਹੜਾ ਬਿਆਨ ਸੀ, ਉਹਨਾਂ ਦੀ ਕੀ ਮਨਸਾ ਸਮਝਦੇ ਹੋ ਤੁਸੀਂ? ਉਹਨਾਂ ਦਾ ਬੋਲ ਜਿਹੜਾ ਸੀ ਦਲਿਤ ਵਿਰੋਧੀ ਨਜ਼ਰ ਆ ਰਿਹਾ ਹੈ, ਇੱਕ ਨਸਲੀ ਵਿਵਾਦ ਜਿਹੜਾ ਪੈਦਾ ਹੋ ਰਿਹਾ ਉਸ ਚੀਜ਼ ਨਾਲ, ਕਿਵੇਂ ਦੇਖਦੇ ਹੋ ਉਹਨਾਂ ਦੇ ਬਿਆਨ ਨੂੰ? ਕਿਉਂਕਿ ਪਾਰਟੀ ਨੇ ਮਾਨ ਸਨਮਾਨ ਦਿੱਤਾ ਹੈ, ਪਰ ਰਾਜਾ ਵੜਿੰਗ ਜੀ ਨੇ ਤਾਂ ਸਾਰਾ ਮਾਨ ਸਨਮਾਨ ਹੀ ਰੋਲ ਦਿੱਤਾ ਉਹਨਾਂ ਦਾ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਰਾਜਾ ਵੜਿੰਗ ਦੇ ਮੂੰਹ 'ਚ ਜਿਹੜੇ ਬਿਆਨ ਨਿਕਲਿਆ, ਸ਼ਬਦ ਨਿਕਲਿਆ, ਉਹ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਉਹ ਸ਼ਬਦ ਠੀਕ ਉਹ ਸ਼ਬਦ
ਨਹੀਂ, ਤੁਸੀਂ ਪਾਰਟੀ ਨਾਲ ਹੋ ਜਾਂ ਇਨਸਾਨੀਅਤ ਦੇ ਨਾਲ ਹੋ ਜਾਂ ਦਲਿਤ ਭਾਈਚਾਰੇ ਦੇ ਨਾਲ ਹੋ?
ਮੈਂ ਇਨਸਾਨੀਅਤ ਦੇ ਨਾਲ ਵੀ ਹਾਂ, ਮੈਂ ਆਪਣੇ ਸਮਾਜ ਦਲਿਤ ਭਾਈਚਾਰੇ ਦੇ ਨਾਲ ਵੀ ਹਾਂ ਔਰ ਮੈਂ ਕਾਂਗਰਸ ਪਾਰਟੀ ਦੇ ਨਾਲ ਵੀ ਡਟ ਕੇ ਖੜਾ। ਮੇਰੇ ਨਾ ਤਾਂ ਸਟੈਂਡ ਦੇ ਵਿੱਚ ਕਿਤੇ ਕੋਈ ਕਮੀ ਇਸ ਦੇ ਉਧਰ ਆਈ ਹੈ ਜਿੱਥੇ ਮੇਰੇ ਸਵਾਲ ਆਪਣੇ ਦਲਿਤ ਭਾਈਚਾਰੇ ਦਾ ਆਉਂਦਾ ਤੇ ਸੁਖਵਿੰਦਰ ਸਿੰਘ ਡੈਨੀ ਚਟਾਨ ਦੀ ਤਰ੍ਹਾਂ ਚਟਾਨ ਦੀ ਤਰ੍ਹਾਂ ਆਪਣੇ ਸਮਾਜ, ਆਪਣੇ ਲੋਕਾਂ ਦੇ ਨਾਲ ਖੜਾ ਹੁੰਦਾ। ਤੇ ਜਦੋਂ ਕੋਈ ਪਾਰਟੀ, ਆਪੋਜੀਸ਼ਨ ਪਾਰਟੀ, ਕੋਈ ਵਿਰੋਧੀ ਮੇਰੀ ਪਾਰਟੀ ਵੱਲ ਉਂਗਲ ਖੜੇ ਕਰਨਗੇ ਤੇ ਫਿਰ ਮੇਰਾ ਧਰਮ ਹੈ ਚਟਾਨ ਦੀ ਤਰ੍ਹਾਂ ਉਹਨਾਂ ਦੇ ਸਾਹਮਣੇ ਖੜੇ ਹੋਣ ਦਾ। ਸ਼੍ਰੀ ਰਾਹੁਲ ਗਾਂਧੀ ਜੀ ਦੀ ਅਸੀਂ ਸੈਨਾ ਔਰ ਉਹਨਾਂ ਨੇ ਸਾਨੂੰ ਇਹੋ ਸਿਖਾਇਆ, ਅਸੀਂ ਉਹਨਾਂ ਦੇ ਸਿਪਾਹੀ ਹਾਂ, ਉਹਨਾਂ ਨੇ ਸਾਨੂੰ ਇਹੋ ਸਿਖਾਇਆ ਕਿ ਹਰ ਵਰਗ ਦਾ, ਹਰ ਧਰਮ ਦਾ, ਹਰ ਜਾਤ ਦਾ, ਹਰ ਬਰਾਦਰੀ ਦਾ ਸਨਮਾਨ ਕਰਨਾ ਹੈ ਔਰ ਅਸੀਂ ਹਮੇਸ਼ਾ ਹਰ ਦਾ ਸਭ ਦਾ ਸਨਮਾਨ ਕੀਤਾ। ਕਾਂਗਰਸ ਪਾਰਟੀ ਦੀ ਸੋਚ ਹੈ ਔਰ ਅਸੀਂ ਆਪਣੇ ਸਮਾਜ ਦੀ ਮਾਨ ਸਨਮਾਨ ਲਈ ਹਮੇਸ਼ਾ ਆਪ ਦੀ ਆਵਾਜ਼ ਜਿਹੜੀ ਹੈ ਪਾਰਟੀ ਪਲੇਟਫਾਰਮ ਤੇ ਬੁਲੰਦ ਕਰਾਂਗੇ। ਔਰ ਜਿੱਥੋਂ ਤੱਕ ਸਵਾਲ ਹੈ ਰਾਜਾ ਵੜਿੰਗ ਜੀ ਦਾ, ਉਹਨਾਂ ਨੇ ਮੈਨੂੰ ਇਸ ਗੱਲ ਦੇ ਉੱਤੇ ਮੇਰੇ ਕੋਲੋਂ ਪਰਸਨਲੀ ਇਸ ਗੱਲ ਦੀ ਜਿਹੜੀ ਹੈ ਨਾ ਉਹ ਖੇਦ ਜ਼ਾਹਰ ਕੀਤਾ, ਰਿਗਰੈਟ ਜ਼ਾਹਰ ਕੀਤਾ, ਇਹ ਇਸ ਨੂੰ ਮੰਨਿਆ ਮੇਰੇ ਕੋਲ ਵੀ ਯਾਰ ਮੇਰੇ ਕੋਲ ਗਲਤੀ ਹੋਈ ਹੈ ਔਰ ਮੈਂ ਇਸ ਚੀਜ਼ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਸੰਗਤ ਕੋਲੋਂ ਮਾਫੀ ਮੰਗਾਂ, ਮੈਂ ਮੰਗਾਂਗਾ ਜ਼ਰੂਰ ਔਰ ਆਲਰੇਡੀ ਮੰਗ ਵੀ ਚੁੱਕੇ ਆ ਉਹ। ਉਹਨਾਂ ਨੇ ਕਿਹਾ ਵੀ ਹੈ ਕਿ ਮੇਰੇ ਵਾਸਤੇ ਸਰਦਾਰ।
ਵੈਸੇ ਡੈਨੀ ਜੀ, ਜੇ ਤੁਹਾਡੀ ਥਾਂ ਤੇ ਦੂਜੀ ਪਾਰਟੀ ਦੇ ਵਿਰੋਧੀ ਪਾਰਟੀ ਨੇ ਇਹੀ ਬਿਆਨ ਵਰਤੇ ਹੁੰਦੇ, ਦਲਿਤ ਵਿਰੋਧੀ ਬੋਲਿਆ ਹੁੰਦਾ, ਫਿਰ ਤੁਹਾਡਾ ਵੀ ਬਿਆਨ ਉਸ ਤਰ੍ਹਾਂ ਦੇ ਹੋਣੇ ਸੀ, ਦਲਿਤ ਵਿਰੋਧੀ ਜਿਹੜੇ ਬੋਲਦੇ ਨੇ ਉਹਨਾਂ ਦੇ ਉਲਟ ਚੱਲਣਾ ਸੀ ਤੁਸੀਂ। ਤਾਂ ਹੁਣ ਮੈਂ ਦੇਖਦਾ ਕਿਤੇ ਨਾ ਕਿਤੇ ਆਪਾਂ ਪਾਰਟੀਬਾਜ਼ੀ ਦੇ ਉੱਪਰ ਪਾਰਟੀ ਪ੍ਰਧਾਨ ਨੂੰ ਬਚਾਉਣ ਦੀਆਂ ਵੀ ਚੱਲ ਰਹੀਆਂ ਨੇ। ਚੰਨੀ ਸਾਹਿਬ ਦਾ ਵੀ ਬਿਆਨ ਆ ਗਿਆ, ਡਾਕਟਰ ਰਾਜਕੁਮਾਰ ਜੀ ਦਾ ਵੀ ਬਿਆਨ ਆਇਆ, ਪਰ ਕਿਸ ਨੇ ਵੀ ਆਲੋਚਨਾ ਉਹੋ ਜਿਹੀ ਨਹੀਂ ਕੀਤੀ ਜਿਹੜੀ ਆਲੋਚਨਾ ਆਮ ਜਨਤਾ ਕਰ ਰਹੀ ਹੈ ਜਾਂ ਹੋਰ ਸਮਾਜ ਦੇ ਆਗੂ ਕਰ ਰਹੇ ਨੇ।
ਮੈਂ ਤਾਂ ਜਿਹੜੀ ਗੱਲ ਤੁਹਾਨੂੰ ਭਾਈ ਸਾਹਿਬ ਕਹੀ ਹੈ, ਜਿਹੜੀ ਗੱਲ ਨੇ ਭਾਵਨਾਵਾਂ ਨੂੰ ਲੋਕਾਂ ਦੀ ਨੂੰ ਠੇਸ ਪਹੁੰਚਾਇਆ, ਉਹਨੂੰ ਗਲਤ ਗੱਲ ਨੂੰ ਗਲਤ ਹੀ ਕਹੂੰਗਾ ਮੈਂ, ਠੀਕ ਤੇ ਕਹਿ ਨਹੀਂ ਸਕਦਾ। ਸ਼ਾਇਦ ਤੁਸੀਂ ਮੇਰੇ ਸ਼ਬਦਾਂ ਨੂੰ ਚੰਗੇ ਤਰੀਕੇ ਨਾਲ ਸੁਣ ਨਹੀਂ ਰਹੇ। ਮੈਂ ਤੁਹਾਨੂੰ ਇੱਕ ਗੱਲ ਸਾਫ਼ ਬੜੇ ਦ੍ਰਿੜਤਾ ਦੇ ਨਾਲ ਬੋਲੀ ਹੈ ਕਿ ਸੁਖਵਿੰਦਰ ਸਿੰਘ ਡੈਨੀ ਪਹਿਲਾਂ ਆਪਣੇ ਭਾਈਚਾਰੇ, ਸਮਾਜ, ਦਲਿਤ ਸਮਾਜ ਦੇ ਨਾਲ ਡਟ ਕੇ ਖੜਾ ਹੈ, ਫਿਰ ਮੈਂ ਆਪਣੀ ਪਾਰਟੀ ਦੇ ਨਾਲ ਵੀ ਚਟਾਨ ਵਾਂਗੂ ਖੜਾ ਹੈ। ਔਰ ਸਾਨੂੰ ਇਹੀ ਸਿਖਾਇਆ ਗਿਆ ਸਾਡੀ ਪਾਰਟੀ ਵੱਲੋਂ, ਸੈਕੂਲਰ ਪਾਰਟੀ ਹੈ, ਆਦਰਨੀय ਰਾਹੁਲ ਗਾਂਧੀ ਸਾਡੇ ਲੀਡਰ ਹਨ, ਉਹਨਾਂ ਨੇ ਸਾਨੂੰ ਇਹ ਸਿਖਾਇਆ ਹੈ ਕਿ ਹਰ ਵਰਗ ਦਾ, ਧਰਮ ਦਾ, ਜਾਤ ਦਾ, ਸਮਾਜ ਦਾ ਸਨਮਾਨ ਕਰਨਾ ਹੈ। ਔਰ ਜਿੱਥੋਂ ਤੱਕ ਤੁਸੀਂ ਦੂਸਰੀਆਂ ਪਾਰਟੀਆਂ ਦੀ ਗੱਲ ਕਰ ਰਹੇ ਹੋ, ਇਸ ਬਿਆਨ ਦੀ ਆੜ ਦੇ ਵਿੱਚ ਦੂਸਰੀ ਪਾਰਟੀਆਂ ਜਿਹੜੀਆਂ ਰਾਜਨੀਤੀ ਵੀ ਕਰ ਰਹੀਆਂ ਨੇ, ਉਸ ਦਾ ਕਾਰਨ ਹੈ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦਾ ਬੁੱਤ ਨੂੰ ਚੜ੍ਹ ਕੇ ਤੇ ਹਮਲਾ ਕੀਤਾ ਗਿਆ ਸੀ। ਛੱਬੀ ਜਨਵਰੀ ਦਾ ਦਿਨ ਸੀਗਾ ਔਰ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੇ ਬੁੱਤ ਤੇ ਚੜ੍ਹ ਕੇ ਹਮਲਾ ਕੀਤਾ ਗਿਆ। ਇੱਥੇ ਜੋ ਪੂਰੇ ਭਾਰਤ ਨਹੀਂ ਦੁਨੀਆ ਦੇ ਅੰਦਰ ਗਣਤੰਤਰ ਦਿਵਸ ਨੂੰ ਲੋਕ ਮਨਾ ਰਹੇ ਸੀਗੇ ਔਰ ਸੱਚਖੰਡ ਦੀ ਪਾਵਨ ਪਵਿੱਤਰ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਘਟਨਾ ਵਾਪਰੀ ਔਰ ਉਸ ਵੇਲੇ ਸਰਕਾਰ ਜਿਹੜੀ ਸੀ ਆਮ ਆਦਮੀ ਪਾਰਟੀ ਜੀ ਚੁੱਪ ਕਿਉਂ ਧਾਰ ਕੇ ਬੈਠੀ? ਸੁੱਤੇ ਸੀ ਆਮ ਆਦਮੀ ਪਾਰਟੀ ਦੇ ਲੋਕ? ਕਿਉਂ ਨਹੀਂ ਵੱਡਾ ਐਕਸ਼ਨ ਹੋਇਆ ਜਦੋਂ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ? ਕਿੱਥੇ ਸਨ ਬੀਜੇਪੀ ਦੇ ਲੋਕ ਜਦੋਂ ਹਰਿਆਣਾ ਦੇ ਵਿੱਚ ਆਈਪੀਐਸ ਆਫੀਸਰ ਸਾਡੇ ਵਾਈ ਪੂਰਨ ਕੁਮਾਰ, ਇੱਕ ਕਾਬਿਲ ਦਲਿਤ ਪਰਿਵਾਰ ਦੇ ਵਿੱਚ ਜਨਮੇ ਆਈਪੀਐਸ ਆਫੀਸਰ, ਉਹਨਾਂ ਨੂੰ ਜਦੋਂ ਜੀਵਨ ਲੀਲਾ ਸਮਾਪਤ ਕਰਨੀ ਪਈ ਆਪਣੀ ਇਸ ਮਾਨਸਿਕ ਪੀੜਾ ਦਾ ਕਰਕੇ, ਤਾਂ ਬੀਜੇਪੀ ਨੇ ਉਦੋਂ ਮੂੰਹ ਕਿਉਂ ਨਹੀਂ ਖੋਲ੍ਹਿਆ? ਬੀਜੇਪੀ ਦੇ ਲੋਕ ਉਦੋਂ ਕਿੱਥੇ ਸਨ? ਕਿੱਥੇ ਸਨ ਆਮ ਅਕਾਲੀ ਦਲ ਦੇ ਲੋਕ?
ਜਦੋਂ ਕਾਂਗਰਸ ਪਾਰਟੀ ਨੇ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਨੂੰ, ਇਹਨਾਂ ਦੇ ਬੱਚਿਆਂ ਦੇ ਭਵਿੱਖ ਨੂੰ ਸੁਰੱਖਿਅਤ ਕਰਨ ਵਾਸਤੇ, ਇਹਨਾਂ ਦੇ ਬੱਚਿਆਂ ਦੇ ਭਵਿੱਖ ਨੂੰ ਉਜਵਲ ਬਣਾਉਣ ਵਾਸਤੇ ਐਡੀ ਵੱਡੀ ਸਾਢੇ ਬਾਰਾਂ ਪਰਸੈਂਟ ਜਿਹੜੀ ਰਿਜ਼ਰਵੇਸ਼ਨ ਕਾਂਗਰਸ ਪਾਰਟੀ ਨੇ ਉਸ ਵੇਲੇ ਦੇ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਦੁਆਰਾ, ਕਾਂਗਰਸ ਪਾਰਟੀ ਦੀ ਇਹ ਦੇਣ ਸੀ ਵੀ ਸਾਢੇ ਬਾਰਾਂ ਪਰਸੈਂਟ ਰਿਜ਼ਰਵੇਸ਼ਨ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦੇ ਬੱਚਿਆਂ ਨੂੰ ਦਿੱਤੀ ਗਈ ਤਾਂ ਇਹ ਪੜ੍ਹ ਲਿਖ ਕੇ ਆਪਣਾ ਨੌਕਰੀਆਂ ਚੰਗੀਆਂ ਤੇ ਲੱਗ ਸਕਣ। ਇਹ ਕਾਂਗਰਸ ਪਾਰਟੀ ਦੀ ਦੇਣ ਸੀ, ਇਹ ਅਕਾਲੀ ਦਲ ਦੀ ਦੇਣ ਨਹੀਂ ਸੀ ਜਿਹੜਾ ਅੱਜ ਇਸ ਬਿਆਨਬਾਜ਼ੀ ਦੀ ਆੜ ਦੇ ਵਿੱਚ ਕਰ ਰਿਹਾ। ਠੀਕ ਹੈ, ਰਾਜਾ ਵੜਿੰਗ ਦੇ ਮੂੰਹ ਦੇ ਵਿੱਚੋਂ ਗਲਤ ਸ਼ਬਦਾਵਲੀ ਨਿਕਲੀ ਹੈ, ਪਰ ਉਸ ਦਾ ਕਾਂਗਰਸ ਪਾਰਟੀ ਦੇ ਨਾਲ ਕੋਈ ਸੰਬੰਧ ਨਹੀਂ। ਕਾਂਗਰਸ ਪਾਰਟੀ ਨੇ ਹਮੇਸ਼ਾ ਦਲਿਤ ਵਰਗ ਦੀ ਬਾਂਹ ਫੜੀ ਹੈ, ਦਲਿਤ ਵਰਗ ਦੀ ਬਾਂਹ ਫੜ ਕੇ ਉੱਚਾ ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਅੱਜ ਵੀ ਸਾਡੇ ਨੇਤਾ ਦੀ ਰਾਹੁਲ ਗਾਂਧੀ ਦੀ ਸੋਚ ਇਹ ਹੈ ਕਿ ਗਰੀਬ ਵਰਗ ਨੂੰ, ਦਲਿਤ ਵਰਗ ਨੂੰ ਜਿਹੜਾ ਬਣਦਾ ਮਾਨ ਸਨਮਾਨ ਹੈ ਉਹ ਸਮਾਜ ਦੇ ਵਿੱਚ ਦਿਵਾਉਣਾ ਹੈ। ਇਹੋ ਸੋਚ ਲੈ ਕੇ ਉਹ ਹਮੇਸ਼ਾ ਅੱਗੇ ਵਧਦੇ ਨੇ।
ਮਰਹੂਮ ਬੂਟਾ ਸਿੰਘ ਜੀ ਦੇ ਪੁੱਤਰ ਸਰਦਾਰ ਸਰਬਜੀਤ ਸਿੰਘ ਵੱਲੋਂ ਜਿਹੜੀ ਐਫ ਆਈ ਆਰ ਦਰਜ ਵੀ ਕਰਵਾਈ ਗਈ ਹੈ ਅੱਜ ਰਾਜਾ ਵੜਿੰਗ ਜੀ ਦੇ ਉੱਪਰ, ਐਸ ਸੀ ਐਸ ਟੀ ਦਾ ਪਰਚਾ ਵੀ ਦਰਜ ਹੋਇਆ ਹੈ। ਕਿਵੇਂ ਦੇਖਦੇ ਹੋ, ਹੁਣ ਪਾਰਟੀ ਸਟੈਂਡ ਕਰੇਗੀ ਉਹਨਾਂ ਦੇ ਨਾਲ ਰਾਜਾ ਵੜਿੰਗ ਜੀ ਦਾ?
ਦੇਖੋ, ਇਹ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੇ ਆਪਣਾ ਇੱਕ ਪਾਰਟ ਪਲੇ ਕਰਨਾ ਹੈ, ਉਹਨਾਂ ਨੇ ਇਸ ਚੀਜ਼ ਨੂੰ ਖਿੱਚਣਾ ਕਰਨਾ ਹੈ, ਕਿਉਂਕਿ ਚੁਣਾਵ ਹੈ, ਚੋਣ ਚੱਲਦੀ ਪਈ ਹੈ, ਤਰਨ ਤਾਰਨ ਦੀ ਰਾਜਨੀਤੀ ਕਰਨਗੇ ਪਰ ਕਰਨਗੇ। ਬਟ ਮੈਂ ਜਿਹੜੀ ਤੁਹਾਨੂੰ ਗੱਲ ਆਲਰੇਡੀ ਮੂੰਹ ਦੇ ਵਿੱਚੋਂ ਬੋਲ ਕੇ ਦੱਸ ਦਿੱਤੀ ਹੈ ਵੀ ਜਿਹਨੀ ਵੀ ਇਹਨਾਂ ਚੀਜ਼ਾਂ ਦੇ ਨਾਲ ਭਾਵਨਾ ਨੂੰ ਠੇਸ ਪਹੁੰਚਦੀ ਹੈ, ਉਹ ਗੱਲਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ। ਕਾਂਗਰਸ ਪਾਰਟੀ ਦੀ ਸੋਚ ਨਹੀਂ ਹੈ। ਕਾਂਗਰਸ ਪਾਰਟੀ ਦੀ ਸੋਚ ਜਿਹੜੀ ਹੈ ਉਹ ਹਮੇਸ਼ਾ ਗਰੀਬ ਵਰਗ ਨੂੰ, ਦਲਿਤਾਂ ਨੂੰ ਉੱਪਰ ਮਾਨ ਸਨਮਾਨ ਦੇਣ ਦੀ, ਉਹਨਾਂ ਨੂੰ ਅੱਗੇ ਲੈ ਕੇ ਆਉਂਦੀ ਹੈ। ਔਰ ਸਾਡੇ ਨੇਤਾ ਸ਼੍ਰੀ ਰਾਹੁਲ ਗਾਂਧੀ ਦੀ ਸੋਚ ਬਹੁਤ ਅਗਾਂਹ ਵਧੂ ਹੈ ਔਰ ਉਹ ਦਲਿਤ ਭਾਈਚਾਰੇ ਨੂੰ ਸਨਮਾਨ ਦੇਣਾ ਚਾਹੁੰਦੀ ਹੈ, ਜਿਸ ਤਰੀਕੇ ਨਾਲ ਸਰਦਾਰ ਬੂਟਾ ਸਿੰਘ ਔਰ ਅਨੇਕਾਂ ਹੋਰ ਜਿਹੜੇ ਸੀਗੇ ਉਹਨਾਂ ਨੂੰ ਦੇਸ਼ ਦੀ ਗੱਦੀ ਤੇ ਤਾਂ ਸ਼੍ਰੀ ਸੁਸ਼ੀਲ ਕੁਮਾਰ ਸ਼ਿੰਦੇ ਜੀ ਨੂੰ ਵੀ ਉਹਨਾਂ ਨੇ ਗ੍ਰਹਿ ਮੰਤਰੀ ਬਣਾਇਆ, ਉਹ ਵੀ ਸਾਡੇ ਬੜੇ ਕਾਬਿਲ ਦੂਸਰੇ ਦਲਿਤ ਨੇਤਾ ਸਨ, ਮਹਾਰਾਸ਼ਟਰ ਬੰਬੇ ਦੀ ਧਰਤੀ ਤੋਂ ਆਉਂਦੇ, ਉਹਨਾਂ ਨੂੰ ਵੀ ਕਾਂਗਰਸ ਪਾਰਟੀ ਨੇ ਅੱਗੇ ਬਣਾਇਆ ਸੀਗਾ। ਮੇਰੇ ਪਿਤਾ ਸਰਵਰਗੀ ਸਰਦਾਰ ਸਰਦੂਲ ਸਿੰਘ ਬੰਡਾਲਾ, ਉਹਨਾਂ ਨੂੰ ਤਿੰਨ ਵਾਰ ਕੈਬਨਿਟ ਦੇ ਵਿੱਚ ਕਾਂਗਰਸ ਪਾਰਟੀ ਨੇ ਸਥਾਨ ਦਿੱਤਾ।
ਤੇ ਪਾਰਟੀ ਨੇ ਬਹੁਤ ਮਾਨ ਸਨਮਾਨ ਦਿੱਤਾ, ਪਰ ਜਦੋਂ ਇਹੋ ਜਿਹੇ ਇਨਸਾਨ ਰਾਜਾ ਵੜਿੰਗ ਜਿਹੇ ਜਿਹੜੇ ਆ ਪ੍ਰਧਾਨ ਨੇ, ਉਹ ਇਸ ਤਰ੍ਹਾਂ ਬੋਲਦੇ ਨੇ, ਫਿਰ ਪਾਰਟੀ ਦਾ ਜਿਹੜਾ ਮਾਨ ਸਨਮਾਨ ਹੈ ਉਹ ਵੀ ਮਿੱਟੀ ਦੇ ਵਿੱਚ ਰੋਲ ਦਿੱਤਾ ਜਾਂਦਾ ਹੈ। ਮੈਂ ਮੰਨਦਾ ਕਿ ਪਾਰਟੀ ਨੇ ਬਹੁਤ ਮਾਨ ਸਨਮਾਨ ਦਿੱਤਾ ਦਲਿਤ ਭਾਈਚਾਰੇ ਨੂੰ, ਪਰ ਰਾਜਾ ਵੜਿੰਗ ਦੇ ਬਿਆਨ ਨੇ, ਜਿਸ ਤਰ੍ਹਾਂ ਦਾ ਉਹਨਾਂ ਦਾ ਬੋਲਚਾਲ ਨਜ਼ਰ ਆ ਰਿਹਾ, ਉਹ ਬਿਆਨ ਸਾਰਿਆਂ ਨੇ ਸੁਣਿਆ, ਬਹੁਤਿਆਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਤੇ ਬਹੁਤੇ ਵਿਰੋਧ ਵੀ ਜਤਾ ਰਹੇ ਨੇ। ਜ਼ਰੂਰੀ ਨਹੀਂ ਹੈ ਕਿ ਰਾਜਨੀਤੀ ਪਾਰਟੀਆਂ ਵਾਲੇ ਜਤਾ ਰਹੇ ਨੇ, ਸਮਾਜ ਦੇ ਹੋਰ ਵੀ ਜਿਹੜੇ ਨੁਮਾਇੰਦੇ ਨੇ ਉਹ ਵੀ ਵਿਰੋਧ ਜਤਾ ਰਹੇ ਨੇ। ਤਾਂ ਇਹਨਾਂ ਚੀਜ਼ਾਂ ਦੇ ਆਪਣਾ ਜ਼ਰੂਰ ਵਿਚਾਰ ਦੱਸੋ ਕਿ ਇਹਨਾਂ ਚੀਜ਼ਾਂ ਨੂੰ ਕਿਵੇਂ ਆਪਾਂ ਹੈਂਡਲ ਕਰਾਂਗੇ। ਅੱਜ ਵੀ ਜਿਹੜੀ ਹੈ ਦਲਿਤ ਭਾਈਚਾਰੇ ਨਾਲ ਨਿਰੋਲ ਮੀਟਿੰਗ ਹੋ ਰਹੀ ਹੈ, ਤੁਸੀਂ ਵੱਡੀ ਤਾਦਾਦ ਦੇ ਵਿੱਚ ਇੱਥੇ ਪਹੁੰਚੇ, ਦਲਿਤ ਭਾਈਚਾਰੇ ਨੂੰ ਵੀ ਸੰਬੋਧਨ ਕਰ ਰਹੇ ਹੋ, ਇਹਨਾਂ ਨੂੰ ਵੀ ਜਵਾਬਦੇਹੀ ਚਾਹੀਦੀ ਹੈ, ਕਿਵੇਂ ਦੇਖਦੇ ਆਪਾਂ ਇਸ ਚੀਜ਼ ਨੂੰ?
ਮੰਦਭਾਗੀ ਹੈ, ਮੈਂ ਤੁਹਾਨੂੰ ਬਾਰ-ਬਾਰ ਪਹਿਲਾਂ ਵੀ ਕਹਿ ਚੁੱਕਾ, ਫਿਰ ਕਹਿ ਰਿਹਾ ਕਿ ਮੰਦਭਾਗੀ ਗੱਲ ਹੈ। ਕੋਈ ਵੀ ਅਜਿਹੇ ਸ਼ਬਦ ਜਿਨ੍ਹਾਂ ਨੇ ਇਸ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਉਹਨੂੰ ਮੰਦਭਾਗਾ ਹੀ ਕਿਹਾ ਜਾ ਸਕਦਾ ਹੈ। ਜਿੱਥੋਂ ਤੱਕ ਤੁਸੀਂ ਮੈਨੂੰ ਬਾਰ-ਬਾਰ ਸਵਾਲ, ਤੁਸੀਂ ਸ਼ਬਦਾਂ ਨੂੰ ਮੇਰੇ ਮੂੰਹ 'ਚ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਮੇਰਾ ਸਟੈਂਡ ਮੇਰਾ ਸਟੈਂਡ ਮੇਰਾ ਸਟੈਂਡ, ਮੇਰਾ ਸਪਸ਼ਟ ਸਟੈਂਡ ਹੈ ਕਿ ਮੈਂ ਆਪਣੇ ਮੈਂ ਉਹ ਕਹਿ ਰਿਹਾ, ਮੇਰਾ ਡਾਕਟਰ ਮੇਰਾ ਮੇਰਾ ਸਟੈਂਡ ਇੱਕ ਵਾਰ ਪੁੱਛੋਗੇ ਤੇ ਇੱਕ ਵਾਰ ਕਹੂੰਗਾ, ਸੌ ਵਾਰ ਪੁੱਛੋਗੇ ਤੇ ਸੌ ਵਾਰ ਕਹੂੰਗਾ।
ਨਹੀਂ, ਮੇਰਾ ਫਰਜ਼ ਇਹ ਸੀ, ਮੇਰੀ ਬ- ਮੇਰੀ ਮੇਰੀ ਬੇਨਤੀ ਸੁਣੋ, ਅਸਲ ਦੇ ਵਿੱਚ ਤੁਸੀਂ ਦਲਿਤ ਭਾਈਚਾਰੇ ਨਾਲ ਸੰਬੰਧ ਰੱਖਦੇ ਹੋ, ਐਮਐਲਏ ਰਹੇ ਨੇ, ਤੁਹਾਡੇ ਪਿਤਾ ਜੀ ਮੰਤਰੀ ਸਾਹਿਬ ਰਹੇ ਨੇ। ਹੈਂ।
ਜਿੱਥੇ ਮੇਰੇ ਸਮਾਜ ਤੇ ਗੱਲ ਆਏਗੀ, ਜਿੱਥੇ ਮੇਰੇ ਭਾਈਚਾਰੇ ਦੀ ਗੱਲ ਆਏਗੀ, ਸੁਖਵਿੰਦਰ ਸਿੰਘ ਡੈਨੀ ਚਟਾਨ ਦੀ ਤਰ੍ਹਾਂ ਅੱਗੇ ਵੱਧ ਕੇ ਖੜਾ ਹੋਏਗਾ ਕਿ ਮੇਰੇ ਸਮਾਜ ਤੇ, ਮੇਰੇ ਭਾਈਚਾਰੇ ਤੇ ਉਂਗਲ ਜਿਹੜੀ ਹੈ ਉਹਦੇ ਤੇ ਮੈਂ ਚਟਾਨ ਦੀ ਤਰ੍ਹਾਂ ਅੱਗੇ ਡਟ ਕੇ ਖੜਾ ਹੋਊਂਗਾ। ਜਿੱਥੇ ਕੋਈ ਵਿਰੋਧੀ ਪਾਰਟੀ, ਕੋਈ ਵਿਰੋਧੀ ਆ ਕੇ ਮੇਰੀ ਪਾਰਟੀ ਦੇ ਉੱਪਰ ਕੋਈ ਗੱਲ ਕਰੇਗਾ, ਸੁਖਵਿੰਦਰ ਸਿੰਘ ਡੈਨੀ ਦਾ ਧਰਮ ਹੈ ਆਪਣੀ ਪਾਰਟੀ ਦੇ ਅੱਗੇ ਚਟਾਨ ਵਾਂਗ ਖੜਾ ਹੋ ਕੇ ਉਹਦਾ ਮੂੰਹ ਤੋੜਵਾਂ ਜਵਾਬ ਦਊਂਗਾ ਮੈਂ।
ਇਹ ਡੈਨੀ ਜੀ, ਲਾਸਟ ਸਵਾਲ ਹੈ ਮੇਰਾ। ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਦਲਿਤ ਭਾਈਚਾਰੇ ਦੇ ਸੰਬੰਧਿਤ ਜਿਹੜੇ ਪਰਿਵਾਰ ਹੁੰਦੇ ਨੇ ਉਹਨਾਂ ਤਾਈਂ ਪਹੁੰਚਿਆ ਜਾਂਦਾ ਹੈ, ਉਹਨਾਂ ਦੇ ਨਾਲ ਰੋਟੀ ਤਾਈਂ ਬੈਠ ਕੇ ਭੁੰਜੇ ਬੈਠ ਜਾਂਦੇ ਨੇ, ਰੋਟੀਆਂ ਖਾਂਦੇ ਨੇ, ਫਿਰ ਫੋਟੋਆਂ ਲਵਾਉਂਦੇ ਨੇ। ਪਰ ਜਦੋਂ ਵੋਟਾਂ ਲੈ ਲਈਆਂ ਜਾਂਦੀਆਂ ਨੇ, ਕਿਸੇ ਵੀ ਪਾਰਟੀ ਦਾ ਹੋਵੇ, ਮੈਂ ਕਿਸੇ ਪਾਰਟੀ ਨੂੰ ਨਹੀਂ ਟਾਰਗੇਟ ਕਰ ਰਿਹਾ, ਜਿਹੜੀ ਵੀ ਪਾਰਟੀ ਦਾ ਹੋਵੇ, ਬਾਅਦ ਵਿੱਚ ਉਸੇ ਦਲਿਤ ਭਾਈਚਾਰੇ ਨੂੰ ਅਸੀਂ ਜੁੱਤੀ ਦੇ ਆਪਣੇ ਸਮਝਦੇ ਹਾਂ। ਕਿਉਂ ਇਸ ਤਰ੍ਹਾਂ ਦੇ ਬਿਆਨ ਦਿੰਦੇ ਹਾਂ ਜਿਸ ਨਾਲ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ? ਇਹ ਤੇ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ। ਤੁਸੀਂ ਦਲਿਤ ਭਾਈਚਾਰੇ ਨਾਲ ਸੰਬੰਧ ਰੱਖਦੇ ਹੋ, ਤੁਸੀਂ ਇਹ ਆਵਾਜ਼ ਬੁਲੰਦ ਕਰਨੀ ਹੈ। ਤੁਹਾਡੀ ਆਵਾਜ਼ ਦੇ ਨਾਲ ਦਲਿਤ ਭਾਈਚਾਰਾ ਅੱਜ ਇੱਥੇ ਵੱਡੀ ਤਾਦਾਦ ਦੇ ਵਿੱਚ ਪਹੁੰਚਿਆ ਹੈ।
ਗੱਲ ਇਹ ਹੈ ਕਿ ਦਲਿਤ ਭਾਈਚਾਰੇ ਨੇ ਹਮੇਸ਼ਾ ਬੜਾ ਵੱਡਾ ਸਾਥ ਜਿਹੜਾ ਕਾਂਗਰਸ ਪਾਰਟੀ ਦਾ ਦਿੱਤਾ ਹੈ ਪੰਜਾਬ ਦੇ ਅੰਦਰ। ਔਰ ਇੱਕ ਜਿਹੜੀ ਹੈ ਉਹ ਗੱਲ ਸਮਝਣ ਦੀ ਲੋੜ ਇਹ ਹੈ ਵੀ ਜਦੋਂ ਵੀ ਕਾਂਗਰਸ ਪਾਰਟੀ ਅੱਗੇ ਆਉਂਦੀ ਹੈ ਤਾਂ ਦਲਿਤਾਂ ਦੀ ਜਿਹੜੀ ਹੈ, ਸਾਡੇ ਭਾਈਚਾਰੇ ਦੀ ਹਮੇਸ਼ਾ ਆਵਾਜ਼ ਸੁਣੀ ਵੀ ਜਾਂਦੀ ਹੈ, ਅੱਗੇ ਬੁਲੰਦ ਵੀ ਹੁੰਦੀ ਹੈ। ਇੱਕ ਵਿਅਕਤੀ ਵਿਸ਼ੇਸ਼ ਦੀ ਸ਼ਬਦਾਵਲੀ ਨੂੰ ਪੂਰੀ ਪਾਰਟੀ ਦੇ ਨਾਲ ਜੋੜ ਕੇ ਨਹੀਂ ਦੇਖਿਆ ਜਾ ਸਕਦਾ। ਪਾਰਟੀ ਦੀ ਸੋਚ ਹਮੇਸ਼ਾ ਜਿਹੜੀ ਹੈ ਉਸ ਇਸ ਭਾਈਚਾਰੇ ਪ੍ਰਤੀ ਜਿਹੜੀ ਹੈ ਚੜ੍ਹਦੀ ਕਲਾ ਵਾਲੀ ਹੈ ਔਰ ਆਉਣ ਵਾਲੇ ਸਮੇਂ ਦੇ ਅੰਦਰ ਵੀ ਜਿਹੜਾ ਹੈ ਪਾਰਟੀ ਇਸ ਭਾਈਚਾਰੇ ਨੂੰ ਚੜ੍ਹਦੀ ਕਲਾ ਦੇ ਵਿੱਚ ਅੱਗੇ ਲੈ ਕੇ ਜਾਏਗੀ। ਇਹ ਕਾਂਗਰਸ ਪਾਰਟੀ ਦੀ ਸੋਚ ਹੈ, ਸਾਡੇ ਮਹਾਨ ਨੇਤਾ ਸ਼੍ਰੀ ਰਾਹੁਲ ਗਾਂਧੀ ਦੀ ਸੋਚ ਹੈ। ਔਰ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਵੀ ਕਾਂਗਰਸ ਪਾਰਟੀ ਆਪਣਾ ਜਿਸ ਤਰ੍ਹਾਂ ਸਰਦਾਰ ਬੂਟਾ ਸਿੰਘ ਨੂੰ ਸਿਰ ਦਾ ਤਾਜ ਬਣਾ ਕੇ ਰੱਖਿਆ ਸੀਗਾ, ਇਸ ਦਲਿਤ ਭਾਈਚਾਰੇ ਨੂੰ ਆਪਣੇ ਸਿਰ ਦਾ ਤਾਜ ਬਣਾ ਕੇ ਹਮੇਸ਼ਾ ਰੱਖੇਗੀ।
ਵੋਟਰਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ? ਜਿਮਨੀ ਚੋਣਾਂ ਚੱਲ ਰਹੀਆਂ ਨੇ, ਤਰਨਤਾਰਨ ਦੇ ਵੋਟਰਾਂ ਨੂੰ ਸਾਡੇ ਚੈਨਲ ਦੇ ਮਾਧਿਅਮ ਨਾਲ ਕੀ ਅਪੀਲ ਲਾਓਗੇ?
ਕਰਨ ਬੁਰਜ ਸਾਡੀ ਪਾਰਟੀ ਦੇ ਕੈਂਡੀਡੇਟ ਨੇ ਔਰ ਕਾਂਗਰਸ ਪਾਰਟੀ ਦੀ ਜਿਹੜੀ ਅਪੀਲ ਹੈ ਉਹ ਇਹੀ ਅਪੀਲ ਹੈ ਕਿ ਜਿਹੜਾ ਇੱਥੇ ਪਿਛਲੇ ਚਾਰ ਸਾਲ ਦਾ ਰਾਜ, ਜੰਗਲ ਰਾਜ ਜਿਹੜਾ ਇਸ ਧਰਤੀ ਤੇ ਪੈਦਾ ਹੋਇਆ ਇਸ ਸਰਕਾਰ ਦੇ ਅੰਦਰ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ, ਜੋ ਅੱਜ ਬੁਰਛਾਗਰਦੀ, ਗੁੰਡਾਗਰਦੀ, ਇੱਕ ਦਿਨ ਖਾਲੀ ਨਹੀਂ ਬੀਤਦਾ ਜਿਸ ਦਿਨ ਗੁੰਡਾਗਰਦੀ ਦਾ ਨੰਗਾ ਨਾਚ ਇਸ ਪਿਆਰੇ ਪੰਜਾਬ ਦੀ ਧਰਤੀ ਤੇ ਨਹੀਂ ਨੱਚਿਆ ਜਾਂਦਾ। ਅੱਜ ਉਸ ਗੁੰਡਾਗਰਦੀ ਨੂੰ ਠੱਲ ਪਾਉਣ ਵਾਸਤੇ, ਅੱਜ ਕਿਸਾਨਾਂ ਨੂੰ ਆਪਣੇ ਜਿਹੜੇ ਹੈ ਆਪਣੇ ਹੱਕ ਲੈਣ ਵਾਸਤੇ ਉਹਨਾਂ ਦੇ ਉੱਪਰ ਜਿਹੜੀ ਹੈ ਉਹ ਤਸ਼ੱਦਦ ਢਾਇਆ ਗਿਆ। ਉਸ ਤੋਂ ਬਾਅਦ ਪੰਜਾਬ ਦੀ ਜਵਾਨੀ ਜਿਹੜੀ ਹੈ ਰੋਲੀ ਗਈ ਹੈ, ਕਿਸਾਨਾਂ ਨੂੰ ਰੋਲਿਆ ਗਿਆ, ਜਿਹੜੇ ਦੁਕਾਨਦਾਰ ਆਮ ਸ਼ਹਿਰੀ ਵਪਾਰੀ ਹੈ ਇਹਨਾਂ ਨੂੰ ਵਪਾਰ ਦੇ ਅੰਦਰ ਜਿਹੜੀ ਹੈ ਉਹਦੇ ਤੇ ਫਿਰੌਤੀਆਂ ਧਮਕੀਆਂ ਦੀਆਂ ਕਾਲਾਂ ਆਉਂਦੀਆਂ ਨੇ। ਅੱਜ ਪੰਜਾਬ ਜਿਹੜਾ ਹੈ ਅੱਜ ਹਰ ਪੱਖੋਂ ਪਛੜ ਗਿਆ। ਚਾਹੇ ਹੜ੍ਹ ਹੜ੍ਹ ਆਏ ਸੀਗੇ, ਹੜ੍ਹਾਂ ਦੇ ਵਿੱਚ ਮੈਂ ਪਹਿਲੀ ਵਾਰ ਵੇਖਿਆ ਜਿੱਥੇ ਪੰਜਾਬ ਸਰਕਾਰ ਨੂੰ ਅੱਗੇ ਆ ਕੇ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਸੀ, ਅੱਜ ਹੜ੍ਹਾਂ ਦੇ ਵਿੱਚ ਵੀ ਜਿਹੜੀ ਹੈ ਪੰਜਾਬ ਸਰਕਾਰ ਬਾਹਾਂ ਖੜੀਆਂ ਕਰਕੇ ਭੱਜਦੀ ਹੋਈ, ਦੌੜਦੀ ਹੋਈ ਹੜ੍ਹਾਂ ਦੇ ਵਿੱਚੋਂ ਨਜ਼ਰ ਆਈ। ਲੋਕਾਂ ਨੇ ਆਪ ਮੁਹਾਰੇ ਅੱਗੇ ਹੋ ਕੇ, ਲਾਮਬੰਦ ਹੋ ਕੇ ਹੜ੍ਹਾਂ ਦੀ ਪੋਜੀਸ਼ਨ ਨੂੰ ਜਿਹੜਾ ਸੀ ਨਜਿੱਠਿਆ ਸੀਗਾ। ਅੱਜ ਲੋੜ ਹੈ ਅਜਿਹੀ ਸਰਕਾਰ ਨੂੰ ਚੱਲਦਾ ਕਰਨ ਦੀ ਔਰ ਆਮ ਆਦਮੀ ਪਾਰਟੀ ਦੇ ਨਾਲ ਨਾਲ ਜਿਹੜੀ ਹੈ ਬੀਜੇਪੀ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਮਜ਼ਬੂਤ ਹੈ, ਇਹਦੇ ਵਿੱਚ ਵੀ ਉਹ ਜਿਹੜਾ ਹੈ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਅੱਜ ਇਹਨਾਂ ਸਾਰੀਆਂ ਤਾਕਤਾਂ ਨੂੰ, ਮੌਕਾ ਪ੍ਰਸਤ ਤੇ ਫਿਰਕਾ ਪ੍ਰਸਤ ਤਾਕਤਾਂ ਨੂੰ ਮੂੰਹ ਤੋੜਵਾਂ ਜਵਾਬ ਦੇ ਕੇ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਆਉਣ ਦੀ ਲੋੜ ਹੈ ਔਰ
ਇੱਕ ਲਾਲੀ ਜੀ,
ਬਹੁਤ ਬਹੁਤ
ਕਰਨ ਬੁਰਜ ਨੂੰ ਜਿਹੜਾ
ਇੱਕ ਇੱਕ
ਧੰਨਵਾਦ
ਹੈ।
ਸਵਾਲ ਲੈ ਲਿਓ।
ਜੀ।
ਜਿਹਦੇ ਵੇਲੇ ਅਕਾਲੀ ਦਲ ਦਾ ਹਸਪੀਟਲ ਆ, ਵੱਲਾ ਹਸਪੀਟਲ, ਡਾਕਟਰ ਪੰਪੋਸ਼ ਦੀ ਮੌਤ ਹੋਈ ਸੀ, ਉਸ ਵੇਲੇ ਇਹੀ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਸੀ ਜਿਹੜੇ ਸਾਡੇ ਨਾਲ ਖਲੋਤੇ ਸੀ। ਉਦੋਂ ਕੋਈ ਆਮ ਆਦਮੀ ਪਾਰਟੀ ਦਾ ਲੀਡਰ, ਕਿਸੇ ਪਾਰਟੀ ਦਾ ਲੀਡਰ, ਬੀਜੇਪੀ ਦਾ ਕੋਈ ਨਹੀਂ ਸੀ ਖਲੋਤਾ। ਇਹੀ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਸੀ ਜਿਹੜੇ ਚਟਾਨ ਵਾਂਗ ਸਾਡੇ ਨਾਲ ਉਸ ਵੇਲੇ ਖੜੇ ਸੀਗੇ। ਤੁਹਾਨੂੰ ਪਤਾ, ਤੁਸੀਂ ਵੀ ਉੱਥੇ ਸੀ। ਡਾਕਟਰ ਪੰਪੋਸ਼ ਇੱਕ ਹੋਣਹਾਰ ਬੱਚੀ ਸੀ ਜਿਸ ਨੂੰ ਕਿਸ ਤਰ੍ਹਾਂ ਦੇ ਨਾਲ ਟੌਰਚਰ ਕੀਤਾ ਗਿਆ ਜਾਤੀ ਤੌਰ ਤੇ।
ਪਰ ਸੋਨੂ ਜੀ, ਜੰਡਿਆਲਾ ਸਾਹਿਬ, ਤੁਸੀਂ ਵੀ ਭਰਾ ਜੇ, ਰਾਜਾ ਵੜਿੰਗ ਨੇ ਜੋ ਬੋਲਿਆ ਤੁਸੀਂ ਉਹਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਮੈਂ ਕਹਿੰਦਾ ਜੀ ਬਿਲਕੁਲ
ਤੁਸੀਂ ਵੀ ਅੱਜ ਭਾਈਚਾਰੇ ਦੇ ਵਿੱਚ ਪਹੁੰਚੇ ਹੋ, ਤਾਂ ਕਿਵੇਂ ਦੇਖਦੇ ਹੋ ਉਹਨਾਂ ਬਿਆਨ ਨੂੰ?
ਬਿਲਕੁਲ ਸਾਡਾ ਦੇਖੋ ਮੈਂ ਬਿਲਕੁਲ, ਦੇਖੋ, ਗਲਤੀਆਂ ਇਨਸਾਨ ਕੋਲੋਂ ਹੁੰਦੀਆਂ, ਜੇ ਕੋਈ ਗਲਤੀ ਮੰਨਦਾ ਤੇ ਉਹਨੂੰ ਮਾਫੀ ਦੇ ਦਿੰਦੀ ਹੈ।
ਉਹ ਜਾਪਦਾ ਨਹੀਂ ਕਿ ਉਹ ਦਲਿਤ ਵਿਰੋਧੀ ਬਿਆਨ ਸੀ?
ਇਹ ਸਿੱਖ ਕੌਮ ਬੜੀ ਚੜ੍ਹਦੀ ਕਲਾ ਵਾਲੀ ਕੌਮ ਆ। ਤੁਸੀਂ ਵੇਖੋ ਵੀ ਇਤਿਹਾਸ ਕਿੱਡਾ ਵੱਡਾ, ਮਹਾਰਾਜ ਨੇ ਜਿਨ੍ਹਾਂ ਨੂੰ ਗਲ ਨਾਲ ਲਾਇਆ ਹੋਇਆ, ਗੁਰੂ ਤੇਗ ਬਹਾਦਰ ਮਹਾਰਾਜ ਦੇ ਪੁੱਤ ਹੋਣ, ਮਹਾਰਾਜ ਦੇ ਘਰ ਦੇ ਵਿੱਚ ਜਿਹੜਾ ਚਲ ਗਿਆ, ਦਸਵੇਂ ਪਾਤਸ਼ਾਹ ਨੇ ਕਲਗੀ ਕਿਹਨਾਂ ਨੂੰ ਦਿੱਤੀ ਸੀ?
ਅੱਜ ਆਪਣੀ ਪਾਰਟੀ ਦਾ ਤਾਂ ਮਾਫੀ ਦੇ ਦੇਣੀ ਚਾਹੀਦੀ, ਜੇ ਵਿਰੋਧੀ ਪਾਰਟੀ ਦਾ ਹੁੰਦਾ ਤਾਂ ਫਿਰ ਕੀ ਕਰਦਾ?
ਮੈਂ ਤੇ ਤੁਹਾਨੂੰ ਦੱਸਿਆ ਵੀ ਵਿਰੋਧੀ ਪਾਰਟੀ ਦੇ ਤੇ ਵਿੱਚ ਜਿੰਨੀ ਕੱਟੜਵਾਦਤਾ ਉਹ ਹੈ ਹੀ ਨਹੀਂ ਕਿਸੇ ਦੇ ਵਿੱਚ, ਜਿੰਨੀ ਕੱਟੜਵਾਦਤਾ ਉਹਨਾਂ 'ਚ ਆ। ਡੀਜੀਪੀ ਸਾਹਿਬ ਨਾਲ ਕੀ ਹੋਇਆ? ਇੱਕ ਆਈਪੀਐਸ ਆਈਪੀਐਸ ਅਫਸਰ ਸੀਗੇ, ਉਹਨਾਂ ਦਾ ਕੀ ਕੀਤਾ ਇਹਨਾਂ ਨੇ? ਇਹ ਹਾਲਾਤ ਜਿਹੜੇ ਆ, ਤੁਸੀਂ ਦੇਖੋ, ਜੇ ਕੋਈ ਗਲਤੀ ਕਰਦਾ ਤੇ ਮਾਫੀ ਦੇਣੀ ਚਾਹੀਦੀ ਆ। ਇਹ ਨਹੀਂ ਵੀ ਆਪਾਂ ਉਸ ਨੂੰ ਮਾਫੀ, ਜੇ ਉਹਨਾਂ ਗਲਤੀ ਨਾਲ, ਉਹਨਾਂ ਦੀ ਮਨਸ਼ਾ ਗਲਤ ਨਹੀਂ ਸੀ, ਉਹਨਾਂ ਦੇ ਮੂੰਹੋਂ ਜੇ ਨਿਕਲਿਆ,
ਪਰ ਉਹ ਅਲਫਾਜ਼ ਦਾ ਗਲਤ ਸੀ।
ਲੋਕਾਂ ਦੇ ਭਾਵਨਾਵਾਂ ਨੂੰ ਜੇ ਠੇਸ ਪਹੁੰਚੀ ਤਾਂ ਉਹਨਾਂ ਮਾਫੀ ਮੰਗੀ ਆ। ਮਾਫੀ ਦੇਣ ਵਾਲਾ ਜ਼ਿਆਦਾ ਵੱਡਾ ਹੁੰਦਾ ਵਾ।
ਠੀਕ ਹੈ, ਤਾਂ ਜ਼ਰੂਰ ਜੀ, ਅੱਜ ਤਰਨਤਾਰਨ ਜਿਮਨੀ ਚੋਣਾਂ ਦੇ ਲੈ ਕੇ ਜਿੱਥੇ ਆ ਤਰਨਤਾਰਨ ਦੇ ਵਿੱਚ ਹੀ ਜਿਹੜੇ ਹੈ ਦਲਿਤ ਭਾਈਚਾਰੇ ਦੀ ਇੱਕ ਨਿਰੋਲ ਮੀਟਿੰਗ ਹੋ ਰਹੀ ਹੈ, ਜਿਸ ਦੀ ਅਗਵਾਈ ਜਿਹੜੀ ਹੈ ਸੁਖਵਿੰਦਰ ਸਿੰਘ ਡੈਨੀ ਬੰਡਾਲਾ, ਜਿਹੜੇ ਕਿ ਸਾਬਕਾ ਐਮਐਲਏ ਨੇ, ਉਹਨਾਂ ਵੱਲੋਂ ਹੋ ਰਹੀ ਹੈ। ਤੇ ਉੱਥੇ ਹੀ ਉਹਨਾਂ ਨੇ ਜਿਹੜਾ ਰਾਜਾ ਵੜਿੰਗ ਵੱਲੋਂ ਜਿਹੜਾ ਦਲਿਤ ਵਿਰੋਧੀ ਬਿਆਨ ਦਿੱਤਾ ਗਿਆ, ਉੱਤੇ ਵੀ ਆਪਣੇ ਵਿਚਾਰ ਸਾਂਝੇ ਕੀਤੇ ਨੇ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਜਰਨਾਲੀ, ਅੰਮ੍ਰਿਤਸਰ।